ਬੀਤੀ ਦੇਰ ਸ਼ਾਮ ਸਥਾਨਕ ਇੰਦਰਾ ਨਗਰੀ ਵਿੱਚੋਂ ਭੂਆ ਭਤੀਜੇ ਨੂੰ ਪੰਜਾਹ ਗ੍ਰਾਮ ਹੈਰੋਇਨ ਸਣੇ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਇੱਕ ਕੰਪਿਊਟਰ ਕੰਡਾ ਅਤੇ ਅਠਤਾਲੀ ਹਜ਼ਾਰ ਰੁਪਏ ਦੀ ਨਕਦੀ ਬਰਾਮਦ ਹੋਈ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਅਸੀਂ ਵਾਲਮੀਕ ਚੌਂਕ ਪੁਰਾਣੀ ਫਾਜ਼ਿਲਕਾ ਰੋਡ ਨਾਕਾਬੰਦੀ ਕੀਤੀ ਸੀ ਤੇ ਉੱਥੇ ਸਾਨੂੰ ਮੈਨੂੰ ਮੁਖਬਰੀ ਹੋਈ ਸੀ ਵੀ ਆਹ ਬੰਦੇ ਚਿੱਟੇ ਦਾ ਕੰਮ ਕਰ ਰਹੇ ਆ। ਇੱਕ ਸ਼ੱਬਾ ਸਿੰਘ, ਸ਼ੱਬਾ ਸਿੰਘ ਦੀ ਮਾਤਾ ਲਾਡੀ ਔਰ ਇੱਕ ਕਮਲਦੀਪ ਸਿੰਘ ਆ। ਉਹ ਕਹਿੰਦੇ ਵੀ ਕ- ਲਾਡੀ ਤੇ ਕਮਲਦੀਪ ਸਿੰਘ ਹੁਣ ਜਿਹੜੇ ਆਪਦੇ ਘਰ ਵਿੱਚ ਬੈਠੇ ਵੇਚ ਰਹੇ ਤੇ ਸ਼ੱਬਾ ਸਿੰਘ ਦੇ ਆਸੇ-ਪਾਸੇ ਆ, ਤੇ ਰੇਡ ਕਰਕੇ ਉਹਨਾਂ ਨੂੰ ਕਾਬੂ ਕੀਤਾ। ਦੋਵਾਂ ਤੋਂ ਪੰਜਾਹ ਗ੍ਰਾਮ ਹੈਰੋਇਨ, ਅਠਤਾਲੀ ਸੌ ਪੰਜਾਹ ਰੁਪਏ ਡਰੱਗ ਮਨੀ, ਇੱਕ ਕੰਪਿਊਟਰ ਕੰਡਾ ਬਰਾਮਦ ਕੀਤਾ ਜੀ ਤੇ ਸ਼ੱਬਾ ਸਿੰਘ ਦੀ ਭਾਲ ਜਾਰੀ ਹੈ, ਬਾਕੀ ਅੱਗੇ ਤਫਤੀਸ਼ ਚੱਲ ਰਹੀ ਹੈ। ਅੱਜ ਦਾ ਰਿਮਾਂਡ ਲੈ ਕੇ ਬਾਕੀ ਕਾਰਵਾਈ ਕੀਤੀ ਜਾਊ। ਅਸੀਂ ਵਾਲਮੀਕ ਚੌਂਕ ਪੁਰਾਣੀ ਫਾਜ਼ਿਲਕਾ ਰੋਡ ਨਾਕਾਬੰਦੀ ਕੀਤੀ ਸੀ ਤੇ ਉੱਥੇ ਸਾਨੂੰ ਮੈਨੂੰ ਮੁਖਬਰੀ ਹੋਈ ਸੀ ਵੀ ਆਹ ਬੰਦੇ ਚਿੱਟੇ ਦਾ ਕੰਮ ਕਰ ਰਹੇ ਆ। ਇੱਕ ਸ਼ੱਬਾ ਸਿੰਘ, ਸ਼ੱਬਾ ਸਿੰਘ ਦੀ ਮਾਤਾ ਲਾਡੀ ਔਰ ਇੱਕ ਕਮਲਦੀਪ ਸਿੰਘ ਆ। ਉਹ ਕਹਿੰਦੇ ਵੀ ਕ- ਲਾਡੀ ਤੇ ਕਮਲਦੀਪ ਸਿੰਘ ਹੁਣ ਜਿਹੜੇ ਆਪਦੇ ਘਰ ਵਿੱਚ ਬੈਠੇ ਵੇਚ ਰਹੇ ਤੇ ਸ਼ੱਬਾ ਸਿੰਘ ਦੇ ਆਸੇ-ਪਾਸੇ ਆ, ਤੇ ਰੇਡ ਕਰਕੇ ਉਹਨਾਂ ਨੂੰ ਕਾਬੂ ਕੀਤਾ। ਦੋਵਾਂ ਤੋਂ ਪੰਜਾਹ ਗ੍ਰਾਮ ਹੈਰੋਇਨ, ਅਠਤਾਲੀ ਸੌ ਪੰਜਾਹ ਰੁਪਏ ਡਰੱਗ ਮਨੀ, ਇੱਕ ਕੰਪਿਊਟਰ ਕੰਡਾ ਬਰਾਮਦ ਕੀਤਾ ਜੀ ਤੇ ਸ਼ੱਬਾ ਸਿੰਘ ਦੀ ਭਾਲ ਜਾਰੀ ਹੈ, ਬਾਕੀ ਅੱਗੇ ਤਫਤੀਸ਼ ਚੱਲ ਰਹੀ ਹੈ। ਅੱਜ ਦਾ ਰਿਮਾਂਡ ਲੈ ਕੇ ਬਾਕੀ ਕਾਰਵਾਈ ਕੀਤੀ ਜਾਊ।